ਕੋਰਟ ਦੇ ਡਾਇਰੈਕਸ਼ਨ ਨੇ ਮੇਰੀ ਬੇਲ ਕੈਂਸਲ। ਅੱਜ ਵੀ ਵਾਈਲ we are talking, ਸਰਕਾਰ ਐਸਵਾਈਐਲ ਨੂੰ ਘੱਟ ਤਰਜੀਹ ਦਿੰਦੀ ਆ, Punjab ਦੇ ਮੁੱਦਿਆਂ ਨੂੰ ਘੱਟ ਤਰਜੀਹ ਦਿੰਦੀ ਆ। ਖਹਿਰੇ ਦੀ ਬੇਲ ਕੈਂਸਲ ਕਰਾਉਣ ਲਈ ਸੁਪਰੀਮ ਕੋਰਟ ਵਿੱਚ ਇਸ ਵੇਲੇ ਬਹਿਸ ਸੁਣੀ ਜਾ ਰਹੀ ਆ।
ਸੁਖਪਾਲ ਸਿੰਘ ਖਹਿਰਾ ਦੀ ਜ਼ਮਾਨਤ ਦੇ ਖਿਲਾਫ ਹੁਣ Punjab ਸਰਕਾਰ ਨੇ ਸੁਪਰੀਮ ਕੋਰਟ ਦਾ ਰੁਖ ਕੀਤਾ ਹੈ। Punjab ਹਰਿਆਣਾ ਹਾਈ ਕੋਰਟ ਨੇ ਚਾਰ ਜਨਵਰੀ ਨੂੰ ਸੁਖਪਾਲ ਸਿੰਘ ਖਹਿਰਾ ਨੂੰ ਦੋ ਹਜ਼ਾਰ ਪੰਦਰਾਂ ਦੇ ਡਰੱਗਜ਼ ਮਾਮਲੇ ਦੇ ਵਿੱਚ ਜ਼ਮਾਨਤ ਦਿੱਤੀ ਸੀ। ਉਸ ਤੋਂ ਬਾਅਦ ਉਹਨਾਂ ਨੂੰ ਫਿਰ ਤੋਂ ਗ੍ਰਿਫਤਾਰ ਕਰ ਲਿਆ ਗਿਆ ਸੀ ਇੱਕ ਹੋਰ ਮਾਮਲੇ ਦੇ ਵਿੱਚ ਤੇ ਫਿਰ ਬਾਅਦ ਦੇ ਵਿੱਚ ਕਪੂਰਥਲਾ ਅਦਾਲਤ ਨੇ ਵੀ ਉਹਨਾਂ ਨੂੰ ਜ਼ਮਾਨਤ ਦੇ ਦਿੱਤੀ ਸੀ। ਸੁਖਪਾਲ ਸਿੰਘ ਖਹਿਰਾ ਨੂੰ ਅਠਾਈ ਸਤੰਬਰ ਦੋ ਹਜ਼ਾਰ ਤੇਈ ਨੂੰ ਚੰਡੀਗੜ੍ਹ ਵਾਲੀ ਰਿਹਾਇਸ਼ ਤੋਂ ਗ੍ਰਿਫਤਾਰ ਕੀਤਾ ਗਿਆ ਸੀ। ਪੌਣੇ ਚਾਰ ਮਹੀਨੇ ਸੁਖਪਾਲ ਸਿੰਘ ਖਹਿਰਾ ਜੇਲ੍ਹ ਦੇ ਵਿੱਚ ਰਹੇ ਤੇ ਫਿਰ ਉਹਨਾਂ ਨੂੰ ਜ਼ਮਾਨਤ ਮਿਲ ਗਈ ਸੀ। ਹੁਣ ਸੁਖਪਾਲ ਸਿੰਘ ਖਹਿਰਾ ਜ਼ਮਾਨਤ ਤੇ ਬਾਹਰ ਨੇ, ਪਰ Punjab ਸਰਕਾਰ ਨੇ ਸੁਖਪਾਲ ਸਿੰਘ ਖਹਿਰਾ ਦੀ ਜ਼ਮਾਨਤ ਦੇ ਖਿਲਾਫ ਸੁਪਰੀਮ ਕੋਰਟ ਦਾ ਰੁਖ ਕੀਤਾ ਹੈ।
ਸਿਰਫ ਪੋਸਟਿੰਗ ਲੈਣ ਵਾਸਤੇ, ਔਰ ਪੋਸਟਿੰਗ ਮਿਲ ਗਈ ਉਹਨੂੰ ਬਾਅਦ ਵਿੱਚ, ਮੈਨੂੰ ਅਰੈਸਟ ਕਰਨ ਤੋਂ ਬਾਅਦ ਪੋਸਟਿੰਗ ਮਿਲ ਗਈ। ਮੈਂ ਨਾਮ ਨਹੀਂ ਲੈਂਦਾ ਕਿਉਂਕਿ ਹਾਈ ਕੋਰਟ ਦੇ ਡਾਇਰੈਕਸ਼ਨ ਨੇ ਮੇਰੀ ਬੇਲ ਕੈਂਸਲ। ਅੱਜ ਵੀ ਵਾਈਲ we are talking, ਸਰਕਾਰ ਐਸਵਾਈਐਲ ਨੂੰ ਘੱਟ ਤਰਜੀਹ ਦਿੰਦੀ ਆ, Punjab ਦੇ ਮੁੱਦਿਆਂ ਨੂੰ ਘੱਟ ਤਰਜੀਹ ਦਿੰਦੀ ਆ। ਖਹਿਰੇ ਦੀ ਬੇਲ ਕੈਂਸਲ ਕਰਾਉਣ ਲਈ ਸੁਪਰੀਮ ਕੋਰਟ ਵਿੱਚ ਇਸ ਵੇਲੇ ਬਹਿਸ ਸੁਣੀ ਜਾ ਰਹੀ ਆ। ਜਿਹੜੀ ਬੇਲ ਮੈਨੂੰ ਹੁਣੇ ਚੰਦ ਦਿਨ ਪਹਿਲਾਂ ਮਿਲੀ ਆ, ਕਿੰਨੀ ਛੇਤੀ ਨਾਲ they rush to the Supreme Court ਕਿ ਕਿਤੇ ਖਹਿਰਾ ਇਸ ਕੇਸ ਵਿੱਚੋਂ ਬਰੀ ਨਾ ਹੋ ਜਾਵੇ। ਸੋ ਪਲਾਇਬਲ ਆਫਸਰਸ ਨੇ ਇੱਕ ਝੂਠਾ ਮਨਘੜਤ, ਔਰ ਜਦੋਂ ਮੈਨੂੰ ਬੈਠ ਕੇ ਐਸਆਈਟੀ ਨੇ ਜਿਹੜੀਆਂ ਮੇਰੇ ਨਾਲ ਆਏ, ਕੋਈ ਕੁਐਸਚਨਿੰਗ ਨਹੀਂ ਕੀਤੀ।